ਹਾਂਜੀ ਬਾਈ ਜੀ, ਤੁਹਾਡਾ ਸਵਾਗਤ ਹੈ ਸ਼ੇਰਗਿੱਲ ਕਿਸਾਨ ਸੇਵਾ ਕੇਂਦਰ, ਪਿੰਡ ਰਾਜੋਮਾਜਰਾ, ਧੂਰੀ ਰੋਡ ਤੇ ਵੀਰੇ। ਬਾਈ ਦਾ ਪੈਟਰੋਲ ਪੰਪ ਬਣਾਇਆ ਹੋਇਆ ਵੀਰੇ ਆਪਦਾ, ਤੇ ਬਾਈ ਨੇ ਗਾਵਾਂ ਦਾ ਫਾਰਮ ਪਾਇਆ ਹੋਇਆ ਤੁਹਾਡੇ ਸਾਹਮਣੇ ਹਨਾ। ਦੇਖੋ, ਤੁਸੀਂ ਦੇਖ ਸਕਦੇ ਹੋ ਗਾਵਾਂ ਬਾਈ ਦੀਆਂ ਬਹੁਤ ਸੋਹਣੀਆਂ ਯਾਰ ਹਨਾ। ਵਧੀਆ ਬਾਈ ਨੇ ਕੰਮ ਕੀਤਾ ਹੋਇਆ ਹੈਗਾ। ਤੇ ਵੀਰੇ ਆਹ ਰੱਖਿਆ ਹੋਇਆ ਬੰਦਾ ਬਾਈ ਦਾ ਕੰਮ ਕਰਨ ਵਾਲਾ। ਤੇ ਨੰਬਰ 2 ਤੇ ਵੀਰੇ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਦੇ ਛੋਟੇ ਜਾਨਵਰ। ਤੇ ਆਹ ਦੇਖੋ ਜੀ ਹਨਾ, ਜਿਹੜਾ ਮੁੰਡਾ ਖੜਾ ਜੀ, ਇਹ ਸਾਰੀ ਇਹਦੀ ਕੇਅਰ ਕਰਦਾ ਜੀ ਫਾਰਮ ਦੀ, ਤੇ ਬਾਈ ਪੰਪ ਤੇ ਕੰਮ ਵੀ ਕਰਦਾ ਵਿਚਾਰਾ ਇਹ। ਨੰਬਰ 2 ਤੇ ਦੇਖੋ ਹਨਾ, ਬਾਈ ਦੀ HF ਵੱਛੀ ਬਹੁਤ ਸੋਹਣੀਆਂ, ਜਰਸੀ ਖੜੀਆਂ ਨੇ ਦੋ ਹਨਾ ਵੱਛੀਆਂ। ਬਾਕੀ ਤੁਹਾਨੂੰ ਦਿਖਾਉਣੇ ਆ ਵੀਰੇ ਦੂਜੇ ਪਸ਼ੂ ਬਾਈ ਦੇ ਬਾਹਰੇ ਖੜੇ ਨੇ, ਆਪਾਂ ਚੱਲਦੇ ਹਾਂ ਹੁਣ ਉਧਰ ਨੂੰ ਜੀ। ਆ ਜਾਓ ਤੁਸੀਂ ਮੇਰੇ ਨਾਲ। ਦੇਖੋ ਬਾਈ ਫਿਰਦਾ ਗੇੜੇ ਕੱਢਦਾ। ਆਹ ਬਾਈ ਲਵੇ ਜਰਸੀ ਗਾਵਾਂ ਨੇ ਜੀ, ਅੱਛਾ ਬੈਠੀਆਂ ਨੇ। ਟੋਟਲ ਬਾਈ ਲਵੇ 18 ਤੇ 19 ਪਸ਼ੂ ਹੈਗੇ ਨੇ ਜੀ, ਜਿਹੜਾ ਬਾਈ ਇਹਨਾਂ ਦੀ ਕੇਅਰ ਆਪ ਵੀ ਕਰਦਾ। ਵਧੀਆ ਪੈਸਾ ਕਮਾ ਰਿਹਾ ਵੀਰੇ ਹਨਾ। ਕੋਈ ਉਹ ਨਹੀਂ ਯਾਰ, ਆਪਣੇ ਲੋਕ ਵੀਰੇ ਕਹਿੰਦੇ ਨੇ ਬਾਹਰੇ ਜਾਣਾ, ਬਾਹਰੇ ਬੂਹਰੇ ਕੁਝ ਨਹੀਂ ਵੀਰੇ, ਉਹੀ ਵਧੀਆ ਕੰਮ ਕਰ ਲਓ। ਬਾਈ ਨੇ ਪਹਿਲਾਂ ਇੱਕ ਗਾਂ ਰੱਖੀ ਤੀ ਤੇ ਅੱਜ ਯਾਰ ਕਹਿੰਦੇ 18 19 ਪਸ਼ੂ ਕਰ ਲਏ ਬਾਈ ਨੇ। ਦੋ ਤਿੰਨ ਵਿੱਚੋਂ ਪਸ਼ੂ ਵੇਚਤੇ ਵੀਰੇ, ਥੋੜ੍ਹੇ ਜਿਹੇ ਉਮਰ ਵੱਡੀ ਹੋ ਗਈ ਤੀ। ਤੇ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਾਈ ਨੂੰ ਆਪਾਂ ਪੁੱਛਿਆ ਵੀ ਆ ਵੀ ਬਾਈ ਇਹਦੇ ਕਿਹੜੇ ਕਿਹੜੇ ਟੀਕੇ ਭਰੇ ਹੋਏ ਨੇ, ਤੇ ਬਾਈ ਨੇ ਦੱਸਿਆ ਵੀਰੇ ਇਹਦੇ ਭਰਿਆ ਹੋਇਆ 5062 ਡੈਨਮਾਰਕ ਦਾ ਜੀ। ਬਾਕੀਆਂ ਦੇ ਬਾਈ ਭਰੇ ਹੋਏ ਨੇ ਆਪਣੇ, ਜਿਹੜੀ ਸਾਹਮਣੇ ਖੜੀ ਆ ਵੀਰੇ ਡੱਬੀ, ਉਹਦੇ ਭਰਿਆ ਹੋਇਆ ਆਪਣਾ ਕੈਪਸ਼ਨ, ਇਹਦੇ ਭਰਿਆ ਹੋਇਆ ਵੀਰੇ 40433, ਤੇ ਇੱਕ ਵੀਰੇ ਭਰਿਆ ਆਪਣਾ ਸੈਕਸ਼ਨ ਅਰਮਾਂਡਾ ਕਾਲੀ ਗਊ ਦੇ 111 ਨੰਬਰ ਵਾਲੀ ਦੇ। ਵਧੀਆ ਕੰਮ ਆ ਵੀਰੇ, ਖੁੱਲ੍ਹਾ ਫਾਰਮ ਪਾਇਆ ਹੋਇਆ ਬਾਈ ਦਾ, ਠੀਕ ਹੈ ਜੀ। ਬਹੁਤ ਸੋਹਣਾ ਫਾਰਮ ਆ, ਸਾਰਾ ਕੁਝ ਲੱਗਿਆ ਹੋਇਆ ਵੀਰੇ, ਫੁਆਰੇ ਲੱਗੇ ਹੋਏ ਨੇ, ਵਧੀਆ ਫੋਕ ਮਾਰਦੇ ਨੇ। ਤੇ ਪਿੱਛੇ ਬਾਈ ਦਾ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਈ ਨਾਲ ਆਪਾਂ ਗੱਲਬਾਤ ਕੀਤੀ ਸੀ ਵੀਰੇ ਸਾਰੀ। ਬਾਈ ਕਹਿੰਦਾ ਮੈਨੂੰ ਸ਼ੌਂਕ ਸੀ, ਕਹਿੰਦਾ ਪਹਿਲਾਂ ਮੈਂ ਇੱਕ ਲੈ ਕੇ ਆਇਆ ਸੀ, ਫਿਰ ਕਹਿੰਦਾ ਪੰਜ ਕਰ ਲਏ, ਹੌਲੀ ਹੌਲੀ ਕਹਿੰਦਾ ਮੈਂ 18 19 ਨਗ ਕਰ ਲਏ। ਹੁਣ ਵੀਰੇ ਬਾਈ ਕਹਿੰਦਾ ਮੈਂ ਗਿਰ ਪਸ਼ੂ ਲੈ ਕੇ ਆਉਣੇ ਨੇ, ਨੀਲੀ ਰਾਵੀ ਦੇ ਵੀ ਲੈ ਕੇ ਆਉਣੇ ਨੇ, ਸ਼ੈੱਡ ਇੱਕ ਹੋਰ ਪਾਉਣਾ ਗਾ, ਸ਼ੈੱਡ ਪਾਉਣਾ ਵੀਰੇ ਹੋਰ ਬਹੁਤ ਵਧੀਆ। ਘੱਟ ਤੋਂ ਘੱਟ ਬਾਈ ਕਹਿੰਦਾ ਵੀ 100 ਪਸ਼ੂ ਕਰਨਾ ਆਪਾਂ ਨੇ।
ਵੀ ਆਹ ਗਾਂ ਜੀ, ਇਹਦੇ ਆਪਣਾ ਵੀਰੇ ਸੀਮਨ ਭਰਿਆ ਹੋਇਆ ਕੈਪਸ਼ਨ ਦਾ ਜੀ, KLDB ਵਾਲਿਆਂ ਦਾ।
ਪਤਾ ਲੱਗੇ ਵੀ ਫਾਰਮ ਹੈਗਾ ਰਾਜੋਮਾਜਰਾ ਰੋਡ ਦੇ ਉੱਪਰ, ਪੈਟਰੋਲ ਪੰਪ ਜੀ, ਕਿਸਾਨ ਸੇਵਾ ਕੇਂਦਰ ਨੌਂ ਆ, ਸ਼ੇਰਗਿੱਲ ਕਿਸਾਨ ਸੇਵਾ ਕੇਂਦਰ।
16,000 ਪਲੱਸ ਆ ਵੀਰੇ ਉਹ। ਨਾਰਮਲ ਰੇਂਜ ਆ ਵੀਰੇ। ਬਹੁਤ ਵਧੀਆ ਸੀਮਨ ਆ ਵੀਰੇ, ਉਹ ਭਰਾ ਕਰੋ ਵੱਧ ਭਰਾਉਣੇ ਨੇ ਜੀ, ਬਾਹਲਾ ਮਹਿੰਗਾ ਭਰਾਉਣ ਦੀ ਵੀ ਲੋੜ ਨਹੀਂ।
ਡੇਅਰੀ ਦਾ ਨਾਂ ਹੈਗਾ ਵੀਰੇ ਕਿਸਾਨ ਡੇਅਰੀ ਫਾਰਮ, ਠੀਕ ਹੈ ਵੀਰੇ।
ਇਸ ਟਾਈਮ ਰਿਜ਼ਲਟ ਬਹੁਤ ਵਧੀਆ ਨੇ KLDB ਵਾਲਿਆਂ ਦੇ ਵੀਰੇ।
ਬਹੁਤ ਵਧੀਆ ਕੰਮ ਆ ਵੀਰੇ ਬਾਈ ਦਾ, ਬਹੁਤ ਸੋਹਣੀਆਂ ਗਾਵਾਂ ਨੇ ਬਾਈ ਦੀਆਂ, ਠੀਕ ਹੈ, ਆਪ ਕੇਅਰ ਕਰਦਾ ਜੀ।
ਕੈਪਸ਼ਨ ਦਾ। ਲਓ ਜੀ, ਇਹਦੇ ਆਪਣਾ ਕੈਪਸ਼ਨ ਭਰਿਆ 101 ਨੰਬਰ ਤੇ।
ਤੁਸੀਂ ਦੇਖ ਸਕਦੇ ਹੋ ਪਿੱਛੇ ਵੀਰੇ ਵਧੀਆ ਵਿਊ ਆ, ਖੁੱਲਾ ਹਵਾਦਾਰ ਵਧੀਆ ਖੇਤ ਫਾਰਮ ਆ ਹਨਾ, ਵਧੀਆ ਹਵਾ ਲੱਗਦੀ ਹੈ ਜੀ।
ਇਹ ਵੀ ਪ੍ਰੈਗਨੈਂਟ ਹੈ ਜੀ। ਠੀਕ ਹੈ ਜੀ। ਪਿੱਛੇ ਵਿਊ ਬਹੁਤ ਸੋਹਣਾ।
ਬਾਕੀ ਅੱਜ ਮੌਸਮ ਵੀ ਬਹੁਤ ਵਧੀਆ ਵੀਰੇ।